ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਲੋ ਬਾਈ, ਅੱਜ ਹੋ ਗਈ 1 ਅਗਸਤ ਤੇ ਰਾਤ ਬਾਈ ਮੀਂਹ ਪਿਆ ਤਾਂ ਹੈਗਾ ਪਰ ਥੋੜਾ ਪਿਆ, ਹਵਾ ਬਹੁਤ ਚੱਲੀ। ਪਰ ਅੱਗੇ ਦੇਖਿਆ ਵੀ ਗੰਨੇ ਗੁੰਨੇ ਦਾ ਕਿਸੇ ਦੇ ਟੇਢੇ ਨਹੀਂ ਹੈ, ਪਰ ਹਵਾ ਨੇ ਰਾਤ ਬਸ ਗੱਲੇ ਛੱਡ ਦੋ ਵੀ ਗੰਨੇ ਤਾਂ ਹੀ ਨਹੀਂ ਗਿਰੇ ਵੀ ਪਾਣੀ ਪੂਣੀ ਤਾਂ ਲੱਗਿਆ ਹੋਇਆ ਨਹੀਂ। ਜਿਹੜੇ ਹਿਸਾਬ ਨਾਲ ਬਾਈ ਹਵਾ ਆਈ ਤੀ ਰਾਤ, ਉਹ ਹਿਸਾਬ ਨਾਲ ਤਾਂ ਇਹਨੇ ਪਾ ਦੇਣੇ ਤੇ ਲੰਬੇ। ਬਾਕੀ ਜਿਹੜੇ ਬਿਨਾਂ ਬੰਨੇ ਹੋਏ ਉਹ ਵੀ ਨਹੀਂ ਗਿਰੇ ਹੈਗੇ, ਜਿਹੜੇ ਬੰਨੇ ਹੋਏ ਚਲੋ ਉਹਨਾਂ ਦਾ ਹੁਣ ਕਿਆ ਕਰਨਾ। ਮਤਲਬ ਹਵਾ ਪੂਰੀ ਚੱਲੀ, ਜੇ ਕਿਤੇ ਬਾਈ ਪਾਣੀ ਪੂਣੀ ਕਿਤੇ ਮੀਂਹ ਇੱਕ ਅੱਧਾ ਦਿਨ ਪਹਿਲਾਂ ਪਿਆ ਪਿਆ ਹੁੰਦਾ ਫੇਰ ਗੇਰ ਦੇਣੇ ਤੇ ਇਹਨੇ, ਕਿਉਂਕਿ ਬਾਈ ਲਾਈਟ ਇਹੋ ਜਿਹੀ ਆਉਂਦੀ ਆ, ਧਾਨਾਂ 'ਚ ਪਾਣੀ ਪੂਰਾ ਨਹੀਂ ਹੁੰਦਾ, ਗੰਨਿਆਂ ਨੂੰ ਕਿਹਨੇ ਲਾਉਣਾ। ਤੇ ਬਾਕੀ ਲੱਗੇ ਹੋਏ ਤੇ ਬਾਈ ਕੱਖ ਕੱਢਣ ਸਵੇਰੀਓ ਧਾਨਾਂ 'ਚ। ਤੇ ਬਾਕੀ ਹਵਾ ਹੁਣ ਵੀ ਬਹੁਤ ਚੱਲਦੀ ਆ ਤੇ ਕਿਣੀਆਂ ਵੀ ਕੋਈ ਕੋਈ ਗਿਰਦੀ ਆ, ਪਰ ਪੈ ਨਹੀਂ ਰਿਹਾ ਉੱਕਣਾ ਖੁੱਲ੍ਹ ਕੇ, ਮੀਂਹ ਨਹੀਂ ਕੁਛ ਪਿਆ, ਪਰ ਹਵਾ ਰਾਤ ਬਹੁਤ ਚੱਲੀ ਆ। ਬਾਕੀ ਤੁਹਾਨੂੰ ਦਿਖਾਉਂਦੇ ਆ। ਆਹ ਦੇਖੋ ਬਾਈ, ਬੁੱਲੇ ਜਿਹੇ ਆਉਂਦੇ ਹਵਾ ਦੇ। ਬਾਕੀ ਉਹ ਖੜਾ ਆਪਣਾ ਗੰਨਾ ਬਾਈ, ਟੇਢਾ ਜਿਹਾ ਕਰਤਾ। ਰਾਤ ਬਾਈ ਜਿਹੜੇ ਹਿਸਾਬ ਨਾਲ ਹਵਾ ਚੱਲਦੀ ਤੇ ਉਹ ਹਿਸਾਬ ਨਾਲ ਤਾਂ ਐਂ ਲੱਗਦਾ ਤਾ ਬਈ ਲਾਤਾ ਥੱਲੇ, ਪਰ ਬਚਾਅ ਹੋ ਗਿਆ। ਇਹ ਆਪਾਂ ਨੇ ਹਜੇ ਬਣਾਇਆ ਨਹੀਂ ਹੈਗਾ, ਬਚਾਅ ਹੋ ਗਿਆ, ਬਚਾਅ। ਬਾਕੀ ਹਜੇ ਵੀ ਕਿਤੇ ਨਹੀਂ ਗਈ, ਹਵਾ ਚੱਲਦੀ ਆ ਪੂਰੀ। ਚਲੋ ਜੀ ਬਾਕੀ ਦੇਖਦੇ ਆ ਫਿਰ। ਬਾਕੀ ਆ ਬਾਜਰਾ ਦੇਖੋ ਬਾਈ, ਚਰੀ ਨਾਲੋਂ 100 ਗੁਣੀ ਚੰਗਾ ਮੇਰੇ ਹਿਸਾਬ 'ਚ। ਡੰਗਰਾਂ ਦੇ ਖਾਣੇ ਪ੍ਰਤੀ ਨਹੀਂ, ਜੰਮਣੇ ਪ੍ਰਤੀ। ਆਹ ਦੇਖੋ ਪਿੱਛੇ ਕੱਕਣਾ ਫੁੱਟਿਆ ਆ। ਆਹ ਚਰੀ ਆ ਬਾਈ, ਇਹ ਰਾਤ ਜਿਹੜੇ ਹਿਸਾਬ ਨਾਲ ਹਵਾ ਚੱਲੀ ਆ, ਮੈਨੂੰ ਲੱਗਦਾ ਵੀ ਹੁਣ ਸੁੰਡੀ ਮਰ ਗਈ ਹੋਣੀ ਆ। ਬਾਕੀ ਪਤਾ ਕੁਛ ਨਹੀਂ ਹੈ ਹਜੇ। ਬਾਕੀ ਆਹ ਦੇਖੋ ਕੱਕਣਾ ਬੂਝਾ ਕਰਿਆ ਇਹਨੇ, ਜਿੰਨਾ ਵੱਢੀ ਜਾਂਦੇ ਉਨੇ ਪਿੱਛੇ ਹੋਈ ਜਾਂਦਾ। ਲਓ ਜੀ ਲੇਬਰ ਆ ਗਈ ਗੰਨਾ ਬੰਨਣ ਵਾਲੀ। ਇੱਧਰ ਮਿਲੋ ਪੂਰੀ ਨੂੰ।
ਸਤਿ ਸ਼੍ਰੀ ਅਕਾਲ ਜੀ।
ਕੋਈ ਬਣਾਉਣਾ ਤਾਂ ਨਹੀਂ?
ਨਾ, ਇੰਨੇ ਛੋਟਾ ਬੰਦਾ।
ਮੇਰੇ ਦਾ ਟੇਢਾ ਜਿਹਾ ਹੋ ਗਿਆ ਤਾ।
ਹਾਂ ਹਾਂ, ਹਵਾ ਨੇ ਕਰਤਾ ਰਾਤ ਨੂੰ।
ਹੈਂ ਹਵਾ ਨੇ ਹਿਲਾਤਾ। ਇੱਧਰ ਮੇਰੇ ਬੇਲ ਜੀਓ ਬਹੁਤ, ਉਹਦੇ ਨਾਲ ਸਪਰੇਅ ਕਰਾਂ ਬੰਨੇ ਤੇ।
ਅੱਛਾ, ਵਿੱਚ।
ਹਾਂ, ਇੱਧਰਲੀ ਫਾਂਟ ਨਾਲ ਫਾਂਟੇ ਇੱਧਰ ਸਿਰੇ ਰੱਖੇ।
ਹਾਂ, ਢੇਰ ਢੂਰ ਪਾਇਆ ਹੋਣਾ।
ਹਾਂ, ਆਹ ਢੇਰ ਤੇ ਚਾਰ ਟਰਾਲੇ ਪਾਏ ਮੈਂ, ਉਹਦੇ ਕਰਕੇ ਹੋ ਗਈ।
ਬਸ ਫਿਰ ਢੇਰ ਤੇ ਹੁੰਦੀ ਹੈ। ਢੇਰ 'ਚ ਜ਼ਿਆਦਾ ਹੁੰਦੀ ਹੈ।
ਰਾਤ ਮੀਂਹ ਤਾਂ ਕੁਛ ਨਹੀਂ ਪਿਆ, ਹਵਾ ਹੀ ਤੀ।
ਹਵਾ ਹੀ ਤੀ ਜੀ, ਮੀਂਹ ਤਾਂ ਕੁਛ ਵੀ ਨਹੀਂ ਹੈਗਾ।
ਹਾਂ, ਮਸਾਂ ਟੋਏ ਜੇ ਗਿੱਲੇ ਕਰੇ ਇਹਨੇ।
ਹਾਂ, ਇਹ ਤਾਂ ਭਲਾ ਪਹੀ 'ਚ ਤਾਂ ਹੋ ਹੀ ਜਾਂਦਾ ਭਲਾ, ਜਿੱਥੇ ਨੀਵਾਂ ਉੱਥੇ ਖੜਾ ਹੀ ਜਾਂਦਾ ਪਾਣੀ।
ਘਰਾਂ ਲੱਗੀ ਜਾਂਦਾ ਪੱਕੇ ਵਿਹੜਿਆਂ ਕਰਕੇ, ਬੱਲੇ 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 ਓਏ, ਬਹੁਤ ਮੀਂਹ ਪੈ ਗਿਆ।
ਆ ਬੱਲੇ ਬੱਲੇ, ਬਹੁਤ ਮੀਂਹ ਪੈ ਗਿਆ। ਪਰ ਨਹੀਂ, ਛਿੜਕਾ ਜਾਈਦਾ ਪੈਂਦਾ, ਪਤਾ ਨਹੀਂ ਕਿੱਥੇ ਸਾਲਾ ਬੱਦਲ ਰੋਜ਼ ਹੀ ਆਉਂਦਾ ਤਾਂ ਦੇਖਦਾ ਪਤਾ ਸਾਲਾ ਕਿੱਥੇ ਪੈਂਦਾ।
ਇੰਨਾ ਹੈ ਨਹੀਂ। ਹੁਣ ਸ਼ੱਕ ਹੋਣ ਲੱਗ ਗਈ ਇਹਦੇ ਉੱਪਰ।
ਹਾਂ, ਹੁਣ ਤਾਂ ਇਹਦੇ 'ਤੇ ਸ਼ੱਕ ਹੋਣ ਲੱਗ ਗਈ।
ਹੈਂ ਬਈ ਕੋਈ ਗੜਬੜ ਆ।
ਹਾਂ, ਹੁਣ ਤਾਂ ਸਾਲਾ ਕੀ ਸਾਲਾ ਵਾ ਹੁਣ ਤਾਂ ਭਰੋਸਾ ਹੀ ਨਹੀਂ ਰਿਹਾ ਵੀ ਆਏ ਅੱਗੇ ਆਏ ਹੁੰਦੇ ਨੇ ਵੀ ਲੈ ਵੀ ਬੱਦਲ ਉੱਠ ਖੜਾ ਪੈ ਕੇ ਜਾਊਗਾ।
ਆ ਪੈ ਕੇ ਜਾਊਗਾ ਜੇ ਬਦਲੀ ਜੀ ਹੋਵਾ।
ਹਾਂ ਬੱਦਲ ਹੀ ਜੋ, ਹੁਣ ਤਾਂ ਭਰੋਸਾ ਹੀ ਨਹੀਂ ਹੋਣਾ, ਕਹਿੰਦੇ ਬੱਦਲ ਉੱਠ ਲੈ ਇਹਨੇ ਕਿਹੜੇ ਪੈਣਾ।
ਹੂੰ ਹੂੰ ਪੈਂਦਾ ਵੀ ਨਹੀਂ ਹੈਗਾ।
ਹਾਂ ਜਦੇ ਕਹਿ ਦਿੰਦੇ ਇਹਨੇ ਕਿਹੜੇ ਪੈਣਾ।
ਆ ਹੁਣ ਤੂੰ ਦੁਪਹਿਰੇ ਦੇਖ ਲੈ ਕਿੰਨਾ ਤਾਂ ਆ, ਹੁਣ ਗਰਮੈਸ਼ ਹੋਈ ਪਈ ਆ, ਗਰਮੈਸ਼ ਹੋਈ ਪਈ ਆ ਹੁਣ।
ਹਾਂ ਹੂੰ।
ਲਾਈਟ ਤਾਂ ਆਉਂਦੀ ਨਹੀਂ, ਕੱਲ੍ਹ ਵੀ ਨਹੀਂ ਆਉਂਦੀ।
ਮੋਟਰ ਵਾਲੀ ਨਹੀਂ, ਪਪੂਲਰ ਬਹੁਤ ਫਸੇ ਹੋਏ।
ਹਾਂ ਹੋਰ ਯਾਰ, ਨਾ ਉਧਰ ਜੋਗ ਜਾਂ ਤਾਂ ਮੀਂਹ ਪੈ ਜਾਂਦਾ ਵੀ 2 ਦਿਨ ਮੋਟਰ।
ਹਾਂ ਵੀ ਦੋ ਤਿੰਨ ਦਿਨ ਆਰਾਮ ਰਹਿੰਦਾ।
ਹਾਂ ਹੋਰ
ਮੋਟਰ ਵਾਲੀ ਲਾਈਟ ਤਾਂ ਹੁਣ ਜਮੀ ਠੱਪ ਹੋ ਗਈ।
ਠੱਪ।
ਆ ਸਾਗਰ ਕਾ ਦੀ ਬੋਟੀ ਕਿੱਥੇ ਟੰਗੀ ਆ ਤੁਸੀਂ? ਉਹ ਸਾਗਰ ਕਾ
ਹਾਂ ਦੇਖ ਕਿਕਣਾ ਟੰਗੀ ਆ
ਉਹ ਪੁੱਠੀ ਲਟਕਾਈ ਆ ਉਹ।
पानी
ਉਹ ਸਾਗਰ ਦੀ ਬੋਟੀ ਪੁੱਠੀ ਲਟਕਾਈ ਤੁਸੀਂ।
वो मुंह पर लगाना है।
ਉਹ ਜਾਲੀ।
ਝੋਲੇ ਆ ਝੋਲੇ
ਇਹ ਬੰਦੇ ਦੇ ਲਾ ਪੂਰੀ ਵੀ ਇਹਨਾਂ ਨੇ ਗੰਨਾ ਹੀ ਬੰਨਣਾ ਹੀ ਆ, ਨਾ ਛਿੱਲੇ ਨਾ ਕੁਛ ਨਹੀਂ ਕਰਨਾ ਇਹਨਾਂ ਨੇ।
ਇਹਨੇ। ਅੱਛਾ ਛਿੱਲਣਾ ਨਹੀਂ ਹੈਗਾ, ਇਹ ਗੰਨੇ ਹੀ ਬੰਨਦੇ ਆ।
ਹਰੇਕ ਸਾਲ ਹੀ ਆਉਂਦੇ ਆ ਇਹ। ਇਹ ਬਸ ਬਣਾਈ ਵਾਲੇ ਹੀ ਆ। ਲੰਬੜਦਾਰ ਸਿਆਲ 'ਚ ਕਿੱਥੇ ਚਲੇ ਜਾਂਦੇ ਫਿਰ ਤੁਸੀਂ?
ਇਹ ਲੁਕ ਜਾਂਦੇ ਆ ਗੰਨੇ ਗੁੰਨੇ ਚ, ਇਹ ਤਾਂ ਹੀ ਗੰਨਾ ਬੰਨਦੇ, ਗੰਨੇ ਚ ਲੁਕ ਜਾਂਦੇ ਆ।
ਅੰਬਲੋਹ ਚਲੇ ਜਾਂਦੇ ਆ, ਅੰਬਲੋਹ ਪਤਾ ਨੀ ਅੰਬਲੋਹ।
ਉਧਰ ਕੀ ਕਰਦੇ ਹੁੰਦੇ ਫਿਰ ਕੰਮ ਕਾਰ?
यही लोग जाते हैं, बता रहे हो
ਅੱਛਾ
ਅੱਛਾ ਤੂੰ ਇੱਧਰ ਰਹਿੰਦਾ ਹੈ?
पर चलो जा, हम अपने घर रहते हैं।
ਇਹ ਦੇਸ਼।
ਇਹ ਦੇ ਚਲੇ ਜਾਂਦੇ ਆ।
ਉਹ ਐ ਜੀ ਗਰਮੀ 'ਚ ਪੂਰੀ ਗੰਨੇ 'ਚ ਬਣਨਾ ਖੇਲ ਪਈ ਆ। ਇੱਧਰ ਬੰਨ ਕੇ ਆਇਆ ਪਤਾ ਨੀ ਕਿਹਦਾ, ਇੰਦਰਜੀਤ ਦਾ।
ਹਾਂ ਧੰਨ ਦੇ ਆ, ਧੰਨ ਦੇ ਆ ਭਾਈ ਇਹ ਵੀ,
ਹਾਂ ਚਲੋ ਕੰਮ ਤਾਂ ਕਰਨਾ ਹੀ ਆ।
ਪਰ ਇਹ ਕਈ ਸਾਲਾਂ ਦੇ ਆਪਣੇ ਆਉਂਦੇ ਆ।
ਇਹਦਾ ਕੱਦਾ ਆਉਂਦਾ ਮੈਨੂੰ ਇਹ ਲੰਬੜਦਾਰ ਦੀ ਪਛਾਣ ਇੱਕ।
ਹਾਂ ਇਹਦੀ ਪਛਾਣ ਆ ਮੈਨੂੰ ਵੀ, ਹੈਂ ਇਹਦੀ ਪਛਾਣ ਆ ਸਾਨੂੰ ਤਾਂ ਬਸ ਆ ਜਿਹੜਾ ਬਸ ਦਸਤਾਨਾ ਪਾਈ ਬੈਠਾ
ਹੂੰ ਹੂੰ
ਵੀ ਗੰਨੇ ਵਾਲਾ ਬੰਦਾ ਇਹ।
ਗੰਨੇ ਵਾਲਾ ਬਸ ਬਸ।
ਨਹੀਂ ਤੁਹਾਡੀ ਤਾਂ ਕਿਸੇ ਦੀ ਵੀ ਨਹੀਂ, ਤੁਹਾਨੂੰ ਕੋਈ ਕਿਸੇ ਨਹੀਂ ਦੱਸਦਾ ਗੰਨੇ।
ਬੁੱਢੇ ਭੋਰੇ ਦੇ ਆ ਇਹ, ਬੁੱਢੇ ਭੋਰੇ ਰਹਿੰਦੇ ਪੱਕੇ ਹੀ।
ਹਾਂ ਬੁੱਢੇ ਭੂਰੇ ਦੇ। ਹੂੰ
ਹੂੰ
ਇਹ ਗੰਨੇ ਵਾਲਾ ਲੰਬੜਦਾਰ ਆ।
ਹੂੰ ਨਾ ਹੁਣ ਬਾਜਰਾ ਫਿਰ।
ਬਾਜਰਾ ਹੁਣ ਪੁੱਛ ਕੇ ਆਇਆ, ਗੁੱਜਰ ਨੂੰ ਕਹਿ ਕੇ ਆਇਆ ਮਾ ਜੇ ਉਹ ਕਹਿੰਦਾ ਮੈਂ ਦੇਖ ਕੇ ਜਾਂਦਾ ਫਿਰ ਲੈ ਲੈਂਦਾ ਬਾਜਰਾ ਦੇਖਣਾ ਨਾ।
ਹਾਂ ਅੱਛਾ ਫਿਰ ਲੈ ਲਾ, ਤੇਰੇ ਤੱਕ 10-15 ਦਿਨ ਦੇ ਕੱਖ ਆ ਇਹ।
ਭੈਣੀ ਵੀ ਖੜਾ ਮੇਰਾ 1.5 2 ਵਿੱਘੇ, 2 ਵਿੱਘੇ ਭੈਣੀ ਆ, ਆ 2 ਵਿੱਘੇ ਇੱਥੇ ਆ।
ਅੱਛਾ ਉਹ ਪੂਰੀ ਬੂਟਾ ਬਹੁਤ ਲੱਗ ਗਿਆ ਨਾ, ਉਹਦੇ ਕਰਕੇ ਕੱਖਾਂ ਦੀ ਥੋੜ੍ਹੀ ਜਿਹੀ ਹੋ ਗਈ, ਬੇਕਦਰੀ ਜਿਹੀ ਹੋ ਗਈ।
ਹਾਂ ਕੱਖ ਬਹੁਤ। ਹੂੰ
ਨਹੀਂ ਇਹਦੇ ਨਾਲ ਕਿੱਥੇ ਮਿਲਦੀ ਬਰਸਾਤ ਚ ਕੱਖ ਕਿ ਨਹੀਂ?
ਕੱਖ ਬਹੁਤ ਔਖੇ ਮਿਲਦੇ। ਹੂੰ ਇੱਕ ਮੇਰੇ ਉੱਥੇ ਚਰੀ ਗਿਰ ਗਈ, ਨਹੀਂ ਤਾਂ ਸਾਲਾ ਮੈਂ ਹੀ ਵੱਢੀ ਜਾਣਾ ਤਾ।
ਅੱਛਾ ਅੱਛਾ
ਮੇਰੇ ਚਰੀ ਗਿਰ ਗਈ ਇੱਥੇ, ਉਹ ਚਰੀ ਗਈ, ਉਹ ਪੱਕ ਇੱਥੇ ਵੀ ਖੜੀ ਆ ਪਿੰਡ ਚਰੀ, ਉੱਥੇ ਵੀ ਆ।
ਹਾਂ ਹਾਂ ਹੂੰ
ਕੱਖ ਮੇਰੇ ਕੋਲ ਬਹੁਤ, 1.5 ਕਿੱਲਾ ਕੱਖਾਂ ਦਾ ਘੱਟੋ ਘੱਟ।
ਚਾਹੀਦਾ ਸਾਡੇ ਕੋਲ ਉਹੀ ਆ ਬਸ, ਅਸੀਂ ਹੁਣੀ ਲੱਗਿਆ ਉਹਨੂੰ ਪਾਉਣ।
ਅੱਛਾ
ਚਰੀ ਆ ਉੱਥੇ ਪਿੱਛੇ ਫੁੱਟਦੀ ਆ, ਦੇਖਦੇ ਨਹੀਂ ਬਾਹ ਕੇ ਕਰ ਦੇਣਾ ਉਹਦਾ ਕਾਲਾ ਮਾਲਾ ਜਿਹਾ।
ਹਾਂ
ਹੁਣ ਤਾਂ ਜੇ ਬੱਦਲ ਜੇ ਬਾਹ ਕੇ ਬੀਜ ਦੇ ਕਿਹੜੇ ਪੈਂਦਾ
ਹਾਂ ਹੁਣ ਇਹਦਾ ਤਾਂ ਬਸ ਆਏ ਆ ਵੀ ਆ ਗਿਆ ਚਲੇ ਗਿਆ।
ਆ ਬਾਈ। ਅਸ ਚਾਚਾ ਅੱਜ ਦਿਨ ਹੋ ਗਿਆ ਪੂਰੀ ਅਸਤਵੀਰ ਵਾਲਾ ਮੈਨੂੰ ਲੱਗਦਾ ਕੰਮ ਸਭ ਤੋਂ ਵਧੀਆ ਰਿਹਾ।
ਆ ਬਾਜਰੇ ਆ।
ਹਾਂ ਪਿੱਛੇ ਦੇ ਕੇ ਉਹ ਚਰੀ ਆ, ਉਹਦਾ ਸੁੰਡੀ ਨੇ ਖਾ ਲਿਆ, ਪਰ ਹੁਣ ਥੱਲੇ ਤੇ ਇੰਨੀ ਫੁੱਟੀ ਹੋਈ ਹੈ ਗੱਲ ਛੱਡ ਦੇ।
ਹੂੰ ਉਹ ਪਰਾਂ ਚਰੀ ਆ ਇਹਦੇ ਕੀੜੇ ਨੇ ਉਹ ਕਰਤੀ ਨਾ।
ਹਾਂ ਥੱਲੇ ਤੇ ਹੁਣ ਬਹੁਤ ਫੁੱਟੀ ਹੋਈ ਆ।
ਮੀਂਹ ਤੇ ਨੇ ਤੁਰ ਪਾਣਾ, ਮੀਂਹ ਪੈ ਗਿਆ ਫਿਰ ਤੁਰ ਪਾਣਾ।
ਆ ਹੁਣ ਤੁਰ ਪਊਗੀ ਇਹ, ਹੁਣ ਨਹੀਂ ਲੱਭਦੀ ਸੁੰਡੀ ਸਾਂਡੀ ਜੀ ਕਿਤੇ।
ਹੂੰ
ਬਾਕੀ ਦੇਖਦੇ ਆ ਇਹਨਾਂ ਨੇ ਹੁਣ ਡਰੈਸ ਪਾਉਣੀ ਆ ਆਪਣੀ। ਆਹ ਪਈ ਆ ਜਾਲੀ ਜੁਲੀ ਜੀ।
ਉਹ ਬਾਹਾਂ ਬਣਾ ਕੇ ਰੱਖੀਆਂ ਹੈ।
ਹੂੰ ਲਓ ਜੀ, ਲਾਤੀ ਫਾਂਟ। ਬਾਕੀ ਆਹ ਵੇਲ ਬਾਈ ਜਿਹੜੀ ਕਹਿੰਦਾ ਤੁਹਾਨੂੰ ਦੱਸਦਾ ਤਾਂ ਮੈਂ, ਆਹ ਵਾਲੀ ਵੇਲ ਆ ਛੋਟੇ ਜਿਹੇ ਪੱਤੇ ਵਾਲੀ, ਬਹੁਤ ਆ ਜੇ ਇਹਨੂੰ ਤੋੜਦੇ ਆ, ਵਾਲੀ ਰੱਸੀ ਵਾਂਗੂ ਵੱਧਦੀ ਆ। ਬਾਕੀ ਗਏ ਹੋਏ ਆ ਬਾਈ ਫਾਂਟ ਲੈ ਕੇ ਇੱਥੇ ਤੱਕ ਵਿੱਚ। ਬਾਕੀ ਦੇਖਦੇ ਨਹੀਂ ਬਾਈ, ਆਪਾਂ ਸਪਰੇਅ ਕਰਦੇ ਆ, ਨਹੀਂ ਵਿੱਚ ਵੜ ਕੇ ਦਾਤੀ ਨਾਲ ਵੱਢ ਦੇਣੀ। ਹੈ ਤਾਂ ਕਿਤੇ ਕਿਤੇ ਹੀ ਆ, ਪਰ ਜਿੱਥੇ ਹੈ ਉੱਥੇ ਮਤਲਬ ਜਾਲਾ ਹੀ ਪਾਇਆ ਪਿਆ ਗੰਨੇ ਪਰ ਇਹਨੂੰ ਪੂਰਾ ਪ੍ਰੋਪਰ। ਬਾਕੀ ਆਹ ਪਈ ਆ ਬਾਈ, ਆਪਾਂ ਸਾਰੀ ਭਰੇ ਗੰਨਾ ਹੋ ਗਿਆ, ਗਾਹਾਂ ਨੂੰ ਆਪਾਂ ਨੇ ਉਹ ਉੱਥੇ ਵੀ ਲਾ ਦੇਣਾ। 3 ਕਿੱਲੇ ਜੱਗੇ ਦੇ ਹੋਣੇ, 2 ਕਿੱਲੇ ਮੇਰੇ ਆ, ਉਹ ਕਿੱਲਾ ਰਹਿ ਜਾਣਾ ਬਸ ਮੂਹਰੇ। ਬੂਟੇ ਲਾ ਦੇਣੇ ਆਪਾਂ ਨੇ ਗਾਹਾਂ ਨੂੰ ਇਹ 'ਚ। ਜੱਗੇ ਨੇ ਤਾਂ ਲਾਤੇ ਬਾਈ ਆ 3 ਕਿੱਲੇ ਜਿਹੜੇ ਹੈਗੇ ਤੇ ਸਾਰੇ ਹੀ, ਤਿੰਨ ਦੇ ਤਿੰਨੇ ਲਾਤੇ ਉਹਨੇ। ਆਪਾਂ ਨੇ ਕਿੱਲਾ ਲਾਇਆ ਹੋਇਆ ਤਾਂ ਐਤਕੀ ਆਪਾਂ ਨੇ ਮੂਢੇ ਵਿੱਚ ਲਾਉਣਾ ਬਈ, ਛਟੀਆਂ ਮੂਢੇ ਵਿੱਚ ਲਾਉਣੀ ਆ। ਇਹ ਵੀ ਕਰਕੇ ਦੇਖਣਾ ਆਪਾਂ ਲਾਈ ਤੀ ਆ, ਬੀਜੜ ਚ ਲਾਏ ਤੇ ਸਾਰੇ ਹੀ। ਬਾਕੀ ਆ ਕਰਤਾ ਟੇਢਾ ਰਾਤ ਮੈਂ ਕਹਿੰਦਾ। ਆਹ ਦੇਖੋ ਬਈ, ਰਾਤ ਤਾਜ਼ਾ ਹੀ ਕਰਿਆ ਪਿਆ ਟੇਢਾ ਇਹ। ਆਪਣੇ ਤਾਂ ਬਚਾਓ ਆ। ਮੈਂ ਵੀ ਆ ਪਾਣੀ 'ਚ ਦੇਖੀ ਤੇ ਗਿਰਦੀਆਂ।
ਅੱਜ ਜਿਹੜਾ ਮੀਂਹ ਪਿਆ ਬਹੁਤ ਵਧੀਆ ਪਿਆ, ਜਦ ਪਿਆ ਘੱਟ ਹੈ।
ਹਵਾ ਵਾਲਾ ਪਿਆ, ਸੁੰਡੀ ਸਾਂਡੀ ਧੋਊਗਾ ਇਹ।
ਹਾਂ, ਸੁੰਡੀ ਸਾਂਡੀ ਤਾਂ ਹੋਊਗਾ, ਇੱਕ ਝੜੀ ਲੱਗਣੀ ਚਾਹੀਦੀ ਆ, ਥੋੜਾ ਟਾਈਮ ਲੱਗੇ, ਪਰ ਬਾਈ ਬਚਾਓ ਬਹੁਤ ਹੈ ਵੀ ਤੇਰਾ ਆਪਣਾ ਹੀ ਬਚਿਆ ਹੋਇਆ ਪੰਜਾਬ ਇਹ।
ਹੂੰ। ਅੱਛਾ, ਉਹ ਹਾਂ, ਹਿਮਾਚਲ 'ਚ ਚੱਲਦਾ ਤਾਂ ਭਾਈ।
ਨਹੀਂ ਸਾਰੇ ਡਿਸਟ੍ਰਿਕਟ ਜਿੰਨੇ ਵੀ ਜ਼ਿਲ੍ਹੇ ਆ ਸਾਰਾ ਉਹਨਾਂ ਦੇ ਉਹ ਆਇਆ ਵਾ ਤੇਰਾ ਹੜ੍ਹ ਆਇਆ ਪਿਆ।
ਹੜ੍ਹ ਆ ਗਿਆ।
ਹਾਂ, ਮਕਾਨਾਂ ਦੇ ਮਕਾਨ ਹੜ੍ਹ ਦੇ ਦੇਖੇ ਆ।
ਅੱਛਾ,
ਐਨੇ ਨਾਲ ਹੀ ਸਾਨੂੰ ਤਾਂ ਬਹੁਤ ਹੈ।
ਨਾ ਠੀਕ ਆ।
ਪਈ ਜਾਂਦਾ ਸਾਡੇ ਬਹੁਤ ਵਧੀਆ ਪੈ ਗਿਆ ਸਾਰੇ ਇਲਾਕੇ ਜਿਹੜੇ ਰਹਿੰਦੇ ਤੇ ਨਾ।
ਅੱਜ ਇਹ ਬੰਦੇ ਵੀ ਦੱਸਦੇ ਆ, ਕਹਿੰਦੇ ਅੱਗੇ ਅਸੀਂ 1.5-2 ਕਿੱਲੇ ਬੰਨ੍ਹਦੇ ਆ, ਅੱਜ ਅਸੀਂ 4 ਬੰਨ੍ਹਤੇ।
ਹਾਂ ਹਾਂ, ਨਹੀਂ ਅੱਜ ਆ ਥੋੜਾ ਜਿਹਾ ਹੁਣ ਹੁਮਸ ਜਿਹੀ ਹੋ ਗਈ, ਹੁਣ ਹੈਗੀ ਆ।
ਹੂੰ, ਹਾਂ
ਦੁਪਹਿਰੇ ਤੇਰਾ 3 ਵਜੇ ਤੱਕ ਮੌਸਮ ਬਹੁਤ ਵਧੀਆ ਰਿਹਾ, ਸਵੇਰ ਟਾਈਮ ਹਵਾ ਚੱਲਦੀ ਠੰਡੀ, ਹੁਣ ਹਵਾ ਬੰਦ ਹੋ ਗਈ।
ਹਾਂ। ਇਹ ਕਹਿੰਦਾ ਸੀ 11 ਵਜੇ ਬਹਿ ਜਾਂਦੇ ਅੱਗੇ, ਸ਼ਾਮ ਨੂੰ 3, 3:30, 4 ਵਜੇ ਹਿੱਲਣਾ।
ਹਾਂ ਯਾਰ, ਕੱਲ੍ਹ 9:30 ਸਾਡੀ ਮੋਟਰ ਬੈਠੇ ਤੇ ਕਾਲੇ ਵਾਲੇ ਕਿਹੜੇ ਆ?
ਹੂੰ, ਇਹ ਤਾਂ ਦੂਏ ਆ ਜਿਹੜੇ ਉੱਧਰ ਬੰਨ ਗਏ।
ਇਹ ਹੋਰ ਆ ਜਿਹੜੇ ਕਾਲੇ ਦੇ ਕੱਲ੍ਹ ਬੰਦੇ 9:30 ਸਾਡੀ ਮੋਟਰ ਪਰ ਨਹਾ ਕੇ ਪੈ ਗਏ ਤੇ ਕਹਿੰਦੇ ਗਰਮੀ ਬਹੁਤ, ਕੱਲ੍ਹ ਹੁਮਸ ਵੀ ਬਹੁਤ ਸੀ।
ਫੇਰ 9:30 ਦੇ ਹਿੱਲ।
ਹਾਂ, ਹੁਣ ਤੇਰਾ ਦੇਖ ਹੁਣ ਪੱਤਾ ਨਹੀਂ ਹਿਲਦਾ ਹੈਗਾ, ਹੁਣ ਹੋਈ ਹੈ ਥੋੜ੍ਹੀ, ਨਹੀਂ ਸਵੇਰ ਦੀ ਬਹੁਤ ਮੌਸਮ ਵਧੀਆ ਦਾ।
ਹਾਂ ਹਾਂ। ਹੂੰ,
ਅਸੀਂ ਉੱਥੇ ਯਾਰ ਪੈਪ ਜਿਹਾ ਫੁੱਟ ਗਿਆ ਇੱਕ ਕੱਲ੍ਹ।
ਆਹ ਖੰਭੇ ਕੱਟਦੇ ਤੇ।
ਹਾਂ, ਇਹ ਤਾਂ ਜਿਹੜਾ ਪੈਪ ਨਾ ਫੁੱਟ, ਇਹਨੇ ਨਵਾਂ ਪਾਉਣਾ ਸਕਾਲਾ ਬਾਈ, ਲਾਈਨ ਪੱਟ ਕੇ ਜਿਹੜਾ ਫੁੱਟਿਆ ਵਾ ਜੋੜ ਲਾਉਣਾ ਤਾਂ ਦਿਹਾੜੀ ਖਾ ਹੀ ਲੈਂਦਾ।
ਹਾਂ,
ਹੁਣ ਅਸੀਂ ਚਾਰ ਬੰਦੇ ਚੰਬੜੇ ਵੇ, ਚਾਰ ਚੰਬੜੇ ਵੇ ਆ, ਮੈਨੂੰ ਹਲੇ ਵੀ ਜਿਹੜੇ ਹਿਸਾਬ ਨਾਲ ਬੰਨਿਆ ਵੀ ਚੱਲਦਾ ਹੀ ਲੱਗਦਾ ਉਹ।
ਸਾਨੂੰ ਕਹਿੰਦਾ ਤਾਂ ਮਾਸੜ ਦੰਦਾ ਦਾ ਪਤਾ। ਨਾ ਡੀ ਪੁਆਇੰਟ ਪਾਇਆ ਇੱਕ ਸਾਈਡ।
ਕੁਛ ਵੀ ਨਹੀਂ ਪਾਇਆ ਹੈਗਾ ਇਹਨਾਂ ਨੇ।
ਹਾਂ
ਮੈਂ ਕਿਹਾ ਤਾਂ ਦੋ ਹੀ ਡੀ ਪੁਆਇੰਟ ਪਾ ਦਿਓ। ਹੁਣ ਅਸੀਂ ਨਾ ਇੰਨਾ ਰਗੜ ਰਗੜ ਕੇ ਜੋੜ ਲਾਇਆ ਵੀ ਪੈਪ ਦੇ ਬਰਾਬਰ ਪੈਪ ਕਰਦੇ ਹਨ।
ਹਾਂ ਹਾਂ,
ਉਹਨੂੰ ਡੀ ਪੁਆਇੰਟ 'ਚ ਪੈ ਜਾਂਦੇ ਨੇ ਦੋ, ਇੱਕ ਇੱਧਰ ਇੱਕ ਉੱਧਰ, ਹਿੱਲਣਾ ਨਹੀਂ ਚਾਹੀਦਾ।
ਮਾ ਬਸ। ਹੂੰ,
ਚਾਚਾ ਕਹਿੰਦਾ ਨਹੀਂ, ਕਹਿੰਦਾ ਮੈਂ ਟਿਊਬ ਲਪੇਟਣੀ ਹੈ, ਕਹਿੰਦਾ ਮੈਨੂੰ ਲੀਕ ਕਰਕੇ ਦਿਖਾਵੇ।
ਚੱਲ ਕੇ ਆ ਵੀ ਦੇਖ ਲੈਣੇ, ਟੋਆ ਨਾ ਭਰਿਓ।
ਹਾਂ, ਹੁਣ ਸਵੇਰ ਦੇ ਲੱਗੇ ਵੇ ਆ, ਪੈਪ ਪੂਪ ਲਿਆ ਕੇ ਸਾਰਾ ਕੁਝ ਫਿੱਟ ਕਰਤਾ।
ਹਾਂ
ਹੁਣ ਟਿਊਬ ਲਪੇਟਣ ਲਾ ਕੇ ਆਇਆ। ਮਹਾਂ ਇਹਨੂੰ ਮੈਨੂੰ ਕੱਖ ਕੰਡਾ ਕਰ ਲੈਣ ਦੋ।
ਹੂੰ, ਫਿਰ ਬਜਰੀ ਪਾਉਂਗੇ ਉੱਪਰ?
ਮੇਰੀ ਸਲਾਹ ਵੀ ਸ਼ਾਮ ਨੂੰ 6 ਵਜੇ ਆ ਕੇ ਬਜਰੀ ਪਾ ਦਵਾਂ।
ਬਜਰੀ ਪਾ ਦਿਓ ਫਿਰ।
ਉਹ ਕਹਿੰਦਾ ਚਲਾ ਕੇ ਦੇਖ ਲੈਣ। ਮੈਂ ਕਿਹਾ ਚਲਾ ਕੇ ਤੇਰਾ ਲੀਕ ਹੋਣਾ ਜਿਹੜੇ ਹਿਸਾਬ ਨਾਲ ਲਾਇਆ ਇਹ।
ਟਿਊਬ ਨਾਲ ਤਾਂ ਲੀਕ ਹੋਈ ਜਾਣਾ।
ਟਿਊਬ ਨਾਲ ਤਾਂ ਲੀਕ ਹੋ ਜਾਣਾ। ਮਹਾਂ ਬਜਰੀ ਪੈ ਲੈਣੇ ਨਾ, ਹੁਣ ਪੱਕ ਲੈਣਾ ਗੈ ਲੱਗਦੀ ਉਹ।
ਟਿਊਬ ਨੇ ਤਾਂ ਉਹ ਰੋਕ ਦੂਗੀ, ਪਰ ਤਿਪਕਾ ਨਹੀਂ ਰੋਕਣਾ ਉਹਨੇ।
ਟਿਪਕਾ ਨਹੀਂ ਰੋਕਣਾ ਹੈਗਾ ਉਹਨੇ ਵੀ, ਫਿਰ ਉਹਦਾ ਸਵਾਦ ਨਹੀਂ ਆਉਣਾ।
ਹੂੰ,
ਇੱਕ ਖੈਂਚ ਖੰਭੇ ਉੱਥੇ ਲੱਗਣੀ ਹੈ ਜਿਹੜਾ ਟਰਾਂਸਫਾਰਮ ਹੈ, ਉਹ ਫਿਰ ਪੋਲੀਓ ਰਹਿਣੀ।
ਅੱਛਾ, ਫਿਰ ਤਾਂ ਤੁਸੀਂ ਚੁੱਪ ਕਰਕੇ ਉਹ 'ਚ ਬਜਰੀ ਪਾ ਦਿਓ।
ਫਿਰ ਉਹ ਬਜਰੀ ਪਾ ਦੇਣੀ ਹੈ 6 ਵਜੇ ਨਾ।
ਹੂੰ ਹੂੰ, ਹਾਂ
ਮੈਂ ਜਾਊਂਗਾ ਹੁਣ ਕੱਖ ਕੰਡਾ ਜਿਹਾ ਕਰ ਜਾਵਾਂ ਵੀ ਉੱਥੇ ਸੀਮੈਂਟ ਪਿਆ, ਕੋਲੇ ਬਜਰੀ ਪਈ ਹੈ, ਰੇਤਾ ਕੋਲੇ ਭਾਈ ਰਲਾ ਕੇ ਅੱਧਾ ਹਾਂ ਤਿੰਨ ਚਾਰ ਕਿਹਾ, ਉਹ ਤਾਂ 10 ਗੇਰ ਦੇਣਾ ਸੀ, ਸਾਰੇ ਹੀ ਲਗੋਏ ਦੇਣਾ ਪੈ ਘਰੇ ਹੀ ਲਾ ਦੇਣਾ।
ਬਸ ਫਿਰ ਕਿਆ ਦੇਖਣਾ। ਹਾਂ ਵੀ ਸਿੱਟ ਦੋ ਜਿਹੜੇ ਚਾਰ ਤਾਂ ਥੱਲੇ ਪੈਣੇ ਆ। ਹਾਂ ਆਓ ਫਿਰ ਤਾਂ ਬੰਦੇ ਹੋ ਗਿਆ ਕੰਮ।
ਤਸੱਲੀ ਵਾਲਾ ਕੰਮ ਕਰਨਾ। ਜੇ ਤਾਂ ਸਮਾਨ ਢੋਣਾ ਹੋਵੇ ਫਿਰ ਤਾਂ ਹੈ, ਹੁਣ ਤਾਂ ਸਾਰਾ ਕੁਝ ਕੋਲ ਪਿਆ।
ਹੂੰ, ਨਾ ਉਹ ਪੋਲਟਰੀ ਫਾਰਮ ਕਰਕੇ
ਹਾਂ, ਪਰ ਹੈ ਭਾਈ ਕੰਮ ਬਹੁਤ ਔਖਾ ਆ ਗੰਨਾ ਬੰਨਣ ਵਾਲਾ।
ਕੰਮ ਕਿਆ ਔਖਾ ਏ। ਇੱਧਰ ਮੇਰੇ ਬੇਲ ਦੇਖ ਕਿੱਕਣਾ ਚੜੀ ਹੋਈ ਆ।
ਹਾਂ,
ਕਹਿੰਦੇ ਪਹਿਲਾਂ ਉੱਧਰ ਤੇ ਹੀ ਲਿਆਉਣ ਦੇ। ਇਹ ਬੇਲ ਵੀ ਇਹੋ ਜੀ ਆ, ਐ ਤੋੜਦੇ ਆ ਵੱਧ ਹੀ ਆ।
ਬੱਲੇ ਬੱਲੇ, ਉਹ ਵੱਧ ਹੀ ਹੈ। ਇਹ ਇੱਕ ਹੋਰ ਹੈ ਨਾ, ਜਿਹੜੀਆਂ ਪਿੰਡਾਂ ਦੇ ਵਿੱਚ ਭਜੱਟੇ ਲੱਗੇ ਹੁੰਦੇ ਆ।
ਹੂੰ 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 ਹਾਂ
ਹੁਣ ਕੱਲ ਮੇਰੇ ਉੱਥੇ ਲਾਈਨ ਲੱਗਦੀ ਲਾਗ ਨੂੰ, ਉਹ ਨੇਤਰਾ ਨਾ ਭਈਆ ਰੱਖਿਆ ਵਾ ਦਿਹਾੜੀ ਪਰ, ਇੱਕ ਇਕੱਲਾ ਆਇਆ ਵਾ ਕੱਦਾ, ਇਹਨਾਂ ਨੇ ਪੱਕਾ ਹੀ ਰੱਖਿਆ ਵਾ ਉਰੇ।
ਹੂੰ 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 ਹੂੰ
ਉਹਨੂੰ ਬੂਟੇ ਛਾਂਗਣ ਲਾ ਦਿੱਤਾ। ਉਹਨਾਂ ਪੰਜ ਛੇ ਬੂਟੇ ਤਾਂ ਵਧੀਆ ਛਾਂਗਦੇ, ਬੂਟੇ ਰਹਿ ਗਏ ਦੋ।
ਹਾਂ ਹਾਂ
ਆਏ ਪੌੜੀ ਚੜ੍ਹਦਾ ਜਾਵੇ, ਮੈਨੂੰ ਕਹਿੰਦਾ ਟਾਹਣੀ ਕਿਹੜੀ ਛਾਂਗਣੀ? ਮੈਂ ਕਿਹਾ ਜਿਹੜੀ ਤਾਰ ਨੂੰ ਲੱਗਦੀ ਉਹ ਛਾਂਗਣੀ ਹੈ।
ਹਾਂ ਹਾਂ
ਹੁਣ ਬਾੜਾ ਜਿਹਾ ਬੂਟੇ 'ਤੇ ਚੜ੍ਹਨਾ ਦਾ ਜਾਂ ਟਾਹਣੀ ਨੂੰ ਆਏ ਪੈਰ ਰੱਖ ਕੇ ਉੱਪਰ ਚੜ੍ਹਨ ਲੱਗਿਆ, ਐਡਾ ਭਰਜੱਟਾ, ਭਰਜੱਟੇ ਦੇ ਗੈਲ ਸਿਰ ਮਾਰਿਆ ਜਾ ਕੇ, ਉਹਨੂੰ ਤਾਂ ਦਿਖਿਆ ਨਹੀਂ ਹੈਗਾ।
ਹਾਂ ਹਾਂ, ਉਹ ਥੋੜਾ ਭਲਾ ਹੋ ਗਿਆ। ਹਾਂ
ਹੁਣ ਤੂੰ ਦੇਖ ਲੈ, ਉਹਨੂੰ ਪੌੜੀ ਦਾ ਕਹਿ ਲਾ ਵੀ ਉੱਪਰ ਦੀ ਪੌੜੀ ਡੰਡੇ ਵਿਛਾਲ ਭੱਜਿਆ ਹੀ ਹੈ।
ਹਾਂ
ਗਰਦਨ 'ਚ ਲੜੀਆਂ ਦੋ ਤਿੰਨ। ਇੱਕ ਕੱਲ ਗਰਮੀ ਬਹੁਤ ਸੀ।
ਹਾਂ, ਸੋਜਾ ਬਹੁਤ ਕਰਿਆ ਹੋਣਾ ਉਹਨਾਂ ਦਾ।
ਇਹ ਚੀਜ਼ ਤਾਂ ਹੁਣ ਇਹ ਅਰੇ ਇਹਨਾਂ ਨੇ ਤੇਰੇ ਸਾਹਮਣੇ ਜੱਫੀ ਪਾ ਲੈਣੀ ਜਾ ਕੇ।
ਇਹਨਾਂ ਨੂੰ ਪਤਾ ਹੀ ਨਹੀਂ ਕੁਛ ਵਿੱਚ। ਹੂੰ
ਹਾਂ, ਜਾਂ ਜੱਫੀ ਪਾ ਲੈਣੀ ਲੜ ਸਕਦੇ ਪਿੰਡਾਂ ਹੁੰਦੀ ਆ। ਆ ਜਿਹੜਾ ਬਾਜਰਾ ਵੱਢਿਆ ਮੈਂ, ਉਹਦੇ ਵਿੱਚ ਭਜੱਟੇ ਲਾਏ ਉਹਦੇ।
ਹਾਂ, ਅੱਗੇ ਮਾਸੜ ਜੀ ਬਾਜਰਾ ਵੀ ਜੇ ਕਰਦੇ ਤੇ ਉਹ 'ਚ ਸਾਲਾ ਦਦਈਆ ਲੱਗਦਾ ਤਾ।
ਦਦਈਆ ਲਾ ਦਦੈਣਾ ਜਿਹਾ ਕਹਿੰਦੇ ਹੁੰਦੇ, ਉਹ ਤਾਂ ਮਗਰੇ ਬਹੁਤ ਪੈਂਦੀ ਹੁੰਦੀਆਂ।
ਹਾਂ ਹਾਂ, ਉਹਨੇ ਜੇ ਵੜਤੀ ਦੰਦੀ ਤੈਨੂੰ ਅੱਧਾ ਘੰਟਾ ਪਤਾ ਹੀ ਨਹੀਂ ਲੱਗਣਾ ਵੀ ਕਿਆ ਹੋ ਗਿਆ ਗਿਆ।
ਹਾਂ, ਪਤਾ ਹੀ ਨਾ ਉਹ ਮੈਨੂੰ ਪਤਾ ਨਾ। ਮੈਂ ਕਿਆ ਕਰਿਆ, ਨੇਤਰਾਂ ਨੇ ਗੰਨਾ ਬੀਜਿਆ ਹੋਇਆ ਬੂਟਿਆਂ 'ਚ, ਮੈਂ ਉਹਦੇ ਵਿੱਚ ਨੂੰ ਲਿਖਿਆ, ਪਤਾ ਨਹੀਂ ਮੈਂ ਪਰਲੇ ਪਾਸੇ ਜਾਣਾ ਦਾ ਧਿੰਦਾ ਦਾ ਪਤਾ ਨਹੀਂ ਉਧਰ, ਉਹਦੇ ਕੋਲ ਨੂੰ ਚੱਲਿਆ ਤਾਂ ਉੱਥੇ ਇਹਨਾਂ ਨੇ ਬੂਟੇ ਛਾਂਗ ਕੇ ਵਿੱਚ ਬਾਲਣ ਜਿਹਾ ਪਿਆ ਥੋੜਾ ਜਿਹਾ।
ਹੂੰ ਹਾਂ ਹਾਂ ਹੂੰ ਹੂੰ
ਮੈਂ ਉਹ ਬਾਲਣ ਪੈਰ ਰੱਖ ਕੇ ਖਾਣ ਲੱਗਾ, ਉਹਦੇ ਵਿੱਚ ਲੱਗਿਆ ਮੈਂ ਉਹ ਮੈਂ ਗੰਨੇ ਦੇ ਬਾਹਰ ਕੱਢ ਗਈਆਂ।
ਹੂੰ
ਮੈਨੂੰ ਪਤਾ ਲੱਤਾਂ ਮੇਰੀਆਂ ਖਾ ਲੀਆਂ, ਦੇ ਦੰਦੀ ਲੈ ਦੰਦੀ, ਹੱਥ ਵੱਧਦੇ ਹੀ ਗਏ ਸਿਰੇ ਤੱਕ।
<laughs> ਹਾਂ, ਹੋ ਜੇ ਕਰਦਾ ਸੀਨ ਇਹ।
ਹਾਂ, ਉਹ ਤਾਂ ਰੰਗ ਬਰੰਗੀ ਚਿੱਤਮ ਚਿੱਟੀ ਜਿਹੀ, ਉਹ ਕਾਲੀ ਕਾਲੀ ਜਿਹੀ ਵਿੱਚ ਹੋਰ ਤਰ੍ਹਾਂ ਦੀ ਹੈ, ਭਿੰਡ ਨਾਲੋਂ ਵੀ ਬੁਰੀ ਆ ਉਹ ਤਾਂ।
ਅੱਛਾ, ਕਿਣੀਆਂ ਤਾਂ ਲੱਗ ਗਈ ਤੇ ਇਹਦੇ ਵਿੱਚ ਦਿਖਦੀ ਤੇ ਗਿਰਦੀਆਂ
ਨਹੀਂ, ਕਿਣੀਆਂ ਦਾ ਆ ਹੁਣ ਵੀ ਗਿਰਦੀ ਲੱਗਦੀ ਕੋਈ ਕੋਈ ਕਿ ਮੀਂਹ ਆਊਗਾ, ਬੱਦਲ ਹੁਣ ਚੜਿਆ ਦੁਬਾਰੇ ਫਿਰ।
ਹਨਾ। ਆ ਬਦਲੀ ਜੀ ਆ।
ਹਾਂ, ਹੁਣ ਇਹ ਕਰੂਗਾ, ਹੁਣ ਅਸੀਂ ਜਾਣਾ ਨਾ ਪਰਸੋਂ ਨੂੰ,
ਹਾਂ, ਠੰਡਾ ਕਰੂਗਾ।
ਰੌਣਕ ਮੇਲਾ ਲਾਊਗਾ ਇਹ।
ਹਾਂ
ਉੱਥੇ ਫਰਸ਼ ਪਿਆ ਇੱਕ ਭਈਆਂ ਦਾ, ਭਈਆਂ ਨੂੰ ਦਿੱਤਾ ਜਾਂ ਪਹਿਲਾਂ ਹੈਗਾ ਤੇ ਹੁਣ ਧੋ ਕੇ ਤੈਅ ਮਾਰ ਕੇ ਰੱਖਿਆ ਵਾ, ਸੁਕਾਤਾ ਸੀ ਸਰਬ ਜੀ।
ਹਾਂ। ਹੂੰ। ਅੱਛਾ, ਕੱਲ੍ਹ ਨੂੰ ਲੈ ਆਇਓ।
ਹਾਂ ਨਾ ਕੱਲ ਨੂੰ ਕਿ ਹੁਣ ਲਿਆਉਣਾ, ਸਰਬ ਜੀ ਕਰਾ ਕੇ ਆਇਆ, ਕੱਲ ਦਾ ਹੀ ਦਿਨ ਰਹਿ ਗਿਆ, ਕੱਲ ਨੂੰ ਤਾਂ ਤਿਆਰ ਕਰ ਦੇਣਾ ਸੀ।
ਉਹ ਲੈ, ਉਹ ਕੱਲ੍ਹ ਦਾ ਹੀ ਦਿਨ ਰਹਿ ਗਿਆ। ਪਰਸੋਂ ਤਾਂ ਹੀ ਫੁਰ ਹੋ ਜਾਣਾ। ਅਸੀਂ ਤਾਂ ਨਹੀਂ, ਮੈਂ ਤਾਂ ਜਾਊਂਗਾ ਤਾਂ ਸਹੀ।
ਯਾਰ ਗਏ ਲੈ ਆ, ਉਹ ਤਾਂ ਕਿਆ 2 ਕਿਲੋਮੀਟਰ ਸਾਤੇ ਪਿੱਛੇ ਰਹਿਣਾ ਤਾਂ ਵੀ।
ਹੋਰ ਹੋਰ।
ਚਲੋ ਗਾਹਾਂ ਜਾਣੇ ਵਾਲਾ ਕੁਛ ਸਮਝ ਲੈ ਪ੍ਰੋਸੈਸ ਜਿਹੜਾ ਚੈਕਿੰਗ ਵਾਲਾ ਤੇਰਾ ਰਹਿ ਜਾਣਾ, ਬਾਕੀ ਤੁਹਾਨੂੰ ਦਿਖਾ ਦੂੰ ਸਾਰਾ ਕੁਛ।
ਹਾਂ, ਹੋਰ ਹੋਰ।
ਚੱਲ ਕੋਈ ਨਹੀਂ, ਜਾਂ ਦਾਣਾ ਪਾਣੀ ਹੋ ਜਾ ਸਹੀ, ਬਾਕੀ ਤਾਂ ਅਸੀਂ ਘੁੰਮ ਕੇ ਆਉਂਗੇ।
ਜਸ ਸਹੀ। ਹੂੰ।
ਬਾਕੀ ਦੇਖਦੇ ਆ ਬਾਈ ਟੂਰ ਸਾਡਾ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਬਾਬੇ ਬਕਾਲੇ ਪਹੁੰਚਣਾ ਪਹਿਲਾਂ ਅਸੀਂ, ਸਿੱਧਾ ਜਲੰਧਰ ਨੂੰ ਹੋ ਕੇ ਫਗਵਾੜੇ ਨੂੰ ਹੋ ਕੇ, ਉੱਥੇ ਦੇ ਗਾਹਾਂ ਬਟਾਲੇ, ਬਟਾਲੇ ਦੇ ਅਸੀਂ ਜਾਣਾ ਡੇਰਾ ਬਾਬਾ ਨਾਨਕ, ਦੂਏ ਦਿਨ ਅਸੀਂ ਜਾਣਾ ਹਰਮੰਦਰ ਸਾਹਿਬ ਨੂੰ, ਉੱਥੇ ਸਿੱਧੇ ਮਜੀਠੇ ਰੋਡ ਨੂੰ ਹੋ ਕੇ।
ਹਾਂਜੀ। ਹੂੰ ਹੂੰ।
ਬਸ ਤੀਏ ਦਿਨ ਫਿਰ ਅਸੀਂ ਤਰਨ ਤਾਰਨ, ਖਡੂਰ ਸਾਹਿਬ, ਗੋਇੰਦਵਾਲ, ਜੇ ਟਾਈਮ ਹੋਇਆ ਤਾਂ ਸੁਲਤਾਨਪੁਰ ਲੋਧੀ ਨੂੰ ਟਰੈਕਟਰ ਘੁਮਾਉਂਗੇ ਅਸੀਂ, ਜੇ ਟਾਈਮ ਨਾ ਹੋਇਆ ਫਿਰ ਅਸੀਂ ਸਿੱਧੇ ਹੀ ਆ ਜਾਣਾ।
ਉਹ ਫੇਰ ਕੁਛ ਕੋਈ ਕੁਛ ਕਹਿ ਲਾ।
ਬਾਕੀ ਦੇਖਾਂਗੇ ਕਿ ਸੁਲਤਾਨਪੁਰ ਲੋਧੀ ਦਾ ਸਾਨੂੰ ਪਤਾ ਨਹੀਂ ਗੋਇੰਦਵਾਲ ਤੇ ਰਸਤਾ ਕਿੱਧਰ ਨੂੰ ਹੈ, ਉੱਥੇ ਲੋਕੇਸ਼ਨ ਲਾ ਕੇ ਦੇਖੂਗੇ, ਜੇ ਘੰਟੇ ਖੰਡ ਦਾ ਰਸਤਾ ਹੋਇਆ ਫਿਰ ਸਾਡੀ ਇੱਧਰਲੀ ਬਾਟ ਵੀ ਘੱਟ ਜਾਣੀ ਥੋੜ੍ਹੀ ਜਿਹੀ, ਸਮਝਿਆ।
ਹੂੰ। ਲੋਕੇਸ਼ਨ ਲਾਉਂਗੇ। ਹਾਂ ਹਾਂ।
ਫਿਰ ਅਸੀਂ ਉੱਧਰ ਨੂੰ ਵੀ ਜਾ ਕੇ ਦੇਖਾਂਗੇ, ਉੱਥੇ ਵੀ ਗੁਰਦੁਆਰਾ ਸਾਹਿਬ ਕਾਫੀ ਹੈ ਵੀ ਗੁਰੂ ਨਾਨਕ ਦੇਵ ਜੀ ਜਿਵੇਂ 13 13 ਤੋਲਿਆ ਤੋਂ ਸਾਰਾ ਕੁਛ, ਉਹ ਆਪਾਂ ਜਾ ਕੇ ਆਵਾਂਗੇ।
ਹੂੰ। ਹਾਂ। 13 13। ਹੂੰ
ਅਸੀਂ ਚਲੋ ਇੱਕ ਵਾਰ ਜਾ ਕੇ ਆਏ, ਅਸੀਂ ਲੰਗਰ ਲਾਇਆ ਤਾ ਸੇਵਾ ਬਾਬੇ ਕੋਲ ਜਾ ਕੇ ਵੀ, ਜਾਂ ਥੋੜ੍ਹਾ ਜਿਹਾ ਨੱਠ ਭੱਜ ਵਿੱਚ ਫਿਰ ਪਹਿਲਾਂ ਸਾਰੀ ਦਿਹਾੜੀ ਲੰਗਰ ਚੱਲੀ ਗਿਆ, ਫਿਰ ਆਉਣ ਦੇ ਟਾਈਮ ਚਲੋ ਲੰਗਰ ਦੇ ਕੇ ਆਏ, ਜਦੋਂ ਮਾੜਾ ਮੋਟਾ ਹੀ ਉਹਨਾਂ ਬੈਠ ਕੇ ਨਹੀਂ ਇਤਿਹਾਸ ਨਹੀਂ ਪੜ੍ਹ ਹੋਇਆ ਕਿੱਕਣਾ ਲਿਖਿਆ ਵਾ ਉੱਥੇ, ਮੱਥਾ ਟੇਕ ਆਏ।
ਹੂੰ ਹੂੰ। ਕੋਈ ਨਹੀਂ, ਹੁਣ ਨੀਚੋ ਹੀ ਆ, ਨੀਚੋ ਹੀ ਆ ਹੁਣ ਵਿਹਲੇ ਨਾਲੇ ਕੰਮ ਕਰਤੇ ਵੀ।
ਹਾਂ ਨਹੀਂ ਹੁਣੇ ਆਇਆ ਕਦੇ ਕਾ ਆਇਆ
ਇੱਕ ਫਾਟ ਲਾਈ ਆ ਇਹਨਾਂ ਨੇ।
ਐ, ਆਹ ਤੇਰਾ ਬੀਜੜ ਹੈ, ਉਹ ਬੂਟੇ ਵਾਲਾ ਮੁੰਡਾ ਹੈ।
ਆਹ ਵੀ ਜਿਹੜਾ ਉਹ ਮੂਢਾ ਮਾਸੜ ਇੱਕ ਹੋਰ ਕਰਨਾ ਐਤਕੀ ਆਪਾਂ ਨੇ, ਇਹਦੇ ਮੂਢੇ ਵਿੱਚ ਲਾ ਕੇ ਦੇਖਣੇ ਬੂਟੇ।
ਅੱਛਾ
ਹਾਂ, ਆ ਵੀ ਲਾ ਦੇਣਾ ਵਿੱਚੇ ਕੀਲਾ, ਇਹ 'ਚ ਵੀ ਗੰਨਾ ਬੀਜ ਦੇਣਾ।
ਠੀਕ ਹੈ,
ਆਹ ਬੱਟ ਤੱਕ 2 ਕਿੱਲੇ ਕਰ ਦੇਣੇ ਗੰਨੇ ਦੇ, ਵਿੱਚੇ ਬੂਟੇ ਲਾ ਦੇਣੇ।
ਬਸ ਬਸ ਠੀਕ ਹੈ, ਬੂਟੇ ਲਾ ਦੇਣੇ।
ਮੈਨੂੰ ਕਈ ਬਾਈ ਕਹੀ ਜਾਂਦੇ, ਕਹਿੰਦੇ ਵੀ ਜੇ ਹੁਣ ਤੂੰ ਮੂਢੇ ਵਿੱਚ ਲਾਊਂਗਾ ਉਹ 2 ਸਾਲ ਜਿੰਨੀ ਗਰੋਥ ਕਰ ਜਾਂਦਾ, ਵੀ ਇਹਨੂੰ ਖੁਰਾਕ ਪੂਰੀ ਮਿਲੀ ਹੁੰਦੀ ਆ ਧਰਤੀ ਨੂੰ।
ਆਹੋ ਠੀਕ ਹੈ, ਧਰਤੀ ਨੂੰ ਖੁਰਾਕ ਪੂਰੀ ਮਿਲੀ ਹੁੰਦੀ ਹੈ, ਨਾਲੇ ਜਿਹੜਾ ਆਪਾਂ ਕਹਿੰਦੇ ਦੂਏ ਸਾਲ ਮੂੰਢਾ ਥੋੜ੍ਹਾ ਜਿਹਾ ਘੱਟ ਜਾਂਦਾ, ਉਹ ਨਹੀਂ ਘਟਣਾ ਹੈਗਾ, ਮੁੰਡਾ ਹੀ ਪੂਰਾ ਹੋ ਜਾਣਾ, ਬੂਟੇ ਹੀ ਪੂਰੇ ਚੱਲਣੇ ਆ।
ਹਾਂ। ਉਹ ਨਹੀਂ ਘਟਣਾ। ਹਾਂ, ਇਹ ਕਰਕੇ ਦੇਖਣ। ਹਾਂ, ਬਾਕੀ ਆਪਾਂ ਨੇ ਆਹ ਵੀ ਛੱਡ ਲੈਣਾ ਬੀਜੜਾ, ਇਹ 'ਚ ਵੀ ਲਾ ਦੇਣਾ।
ਹਾਂ ਤਜਰਬਾ ਹੋ ਸਾਰਾ ਪਤਾ ਲੱਗ ਜੂ, ਇਹ ਬੀਜਣ ਚ ਲੱਗ ਜਾਣਾ, ਉਹ ਮੁੰਡੇ ਚ ਲੱਗ ਜਾਣੇ।
ਹਾਂ, ਸਭ ਕੁਝ ਹੋ ਜਾਣਾ। ਹੁਣ ਮੈਨੂੰ ਕੱਲ੍ਹ ਕੋਲ ਨੂੰ ਇਹ ਮਿਣ ਕੇ ਦੱਸ ਵੀ ਛੜੀ ਕਿੰਨੀ ਬੁੱਕ ਕਰਾਵਾਂ।
ਨਾ ਮਿਣ ਕੇ ਦੱਸ ਦਿੰਦੇ ਆ, ਲੈਣਾ ਉਹਦੇ ਹਿਸਾਬ ਨਾਲ ਲਾਉਂਗਾ ਪਿਛਲੇ ਕੋਈ ਨਹੀਂ ਲੈਣਾ ਮਿਣ ਕੇ ਤੁਹਾਨੂੰ ਇਹਨੇ ਲੈਣਾ ਕੱਢ ਦੇਣੀ ਆ ਉਹਦੇ ਬੂਟੇ ਦਾ ਹਿਸਾਬ ਲਾ
ਹਾਂ ਹਾਂ। 25 ਪਤਾ ਨਹੀਂ 27 ਬੂਟੇ ਲੱਗਦੇ ਆ ਇਹ ਲੰਬੇ।
ਨਹੀਂ 25 ਪਤਾ ਨਹੀਂ 27 ਦਾ ਨਹੀਂ, ਇੱਕ ਦਾ ਦੇਖ ਵੀ ਕਿੰਨੇ ਲੱਗਦੇ।
ਉਹ ਜੱਗੂ ਨਾਲ ਹੀ ਮਿਣੂਗੇ, ਉੱਧਰ ਗਿਣੂੰਗਾ ਮੈਂ ਬਸ ਉਹ ਹਿਸਾਬ ਨਾਲੇ।
ਹਾਂ ਇੱਕ ਲਾਈਨ ਮਿਲ ਲੈਣੀ ਆ ਉਹਦੇ ਹਿਸਾਬ ਨਾਲ ਵੀ ਕਿੰਨੀਆਂ ਲਾਈਨਾਂ ਬਣਦੇ ਉਹਨੇ ਬੂਟੇ ਬੁੱਕ ਕਰਾ ਦੇਣੇ, ਜਾਣੀ 20 ਕੁ ਬੂਟੇ ਵੱਧ ਬੁੱਕ ਕਰਾਉਣੇ ਪੈਣੇ ਆ ਵਿੱਚ, ਫਿਰ ਇੰਨੀਆਂ ਕੁ ਛਟੀਆਂ ਡਾਊਨ ਜਿਹੀਆਂ ਪਾ ਦਿੰਦੇ।
ਹੂੰ। ਬਸ ਮੈਂ ਨਾ 300 ਬੁੱਕ ਕਰਾਈ ਤੀ ਉਹਦੇ ਵਿੱਚ ਪਿਛਲੇ 'ਚ, ਉਹ 'ਚ ਮੈਨੂੰ 40 ਲਿਆਉਣੀਆਂ ਪੈ ਗਈ ਤੀਆਂ।
ਹਾਂ 40 ਲਿਆਉਣੇ ਪੈ ਗਏ ਦੀਆਂ।
ਹਾਂ, ਫਿਰ ਮੈਂ ਇੱਕ ਜਿਹੜੀ ਇਹਦੀ
ਨਹੀਂ ਘਟੀਆਂ ਕਿ ਕੋਈ ਫਰਕ ਘਟ ਗਏ ਨੇ?
ਘੱਟ ਗਈਆਂ ਤੀਆਂ 300 ਵੀ।
ਅੱਛਾ
ਫਿਰ ਇੱਕ ਹੋਰ ਆ ਮਾਸੜਾ, ਜਿਹੜੀ ਇਹਦੇ ਨਾਲ ਮੈਂ ਵੱਟ ਨਾਲ ਜਗ੍ਹਾ ਛੱਡੀ ਤੀ, ਹੁਣ ਉਹ ਇੱਕ ਲਾਈਨ ਵੱਧ ਗਈ।
ਹਾਂ ਉਹ ਵੀ ਲਾਈਨ ਵੱਧ ਗਈ।
ਹੈਨਾ?
ਠੀਕ।
ਫਿਰ ਇੱਕ ਆਹ ਵੱਜ ਜਾਣੀ ਲੈਣ। 50 ਛਟੀਆਂ ਮੈਨੂੰ ਫਾਲਤੂ ਕਰਾਉਣੀਆਂ ਪੈਣੀਆਂ, 40 ਉਹ 50 ਉਹ 400 ਛਟੀ ਕਹਿੰਦਾ ਮੈਂ।
ਆ ਵੀ ਗੱਲ ਉਹ ਲਾਈਨ ਗਿਣਨੀ ਪੈਣੀ ਨਾ, ਕਿੰਨੀ ਲਾਈਨ ਉਹ ਲਾਈਨ ਦੇ ਹਿਸਾਬ ਨਾਲ ਛੱਡੀ ਬੁੱਕ ਕਰਾ ਦੀ।
ਹਾਂ ਹਾਂ,
ਬਾਕੀ ਤਾਂ ਮੌਕੇ ਗੱਲ ਜਿਹੜੀ 40 50 ਛੱਡੀਆਂ ਦਾ ਇੱਧਰ ਉੱਧਰ ਮਿਲ ਜਾਣੀ।
ਉਹ ਦਿੱਤੇ ਨਹੀਂ ਮੈਨੂੰ ਯਾਰ ਪਿਛਲੀ ਵਾਰ।
ਮਿਲਤੇ ਨਹੀਂ ਹੈਗੇ।
ਹਾਂ, ਮੈਂ ਹੋਰ ਪਾਸੇ ਤੇ ਆਇਆ,
ਲੈ ਵੀ ਤੂੰ ਸਾਡੇ ਕੋਲ ਰੱਖੇ ਨਾ, ਸਾਨੂੰ ਫੋਨ ਆਉਂਦੇ ਬਾਰ ਕਰ ਵੀ ਦੱਸ।
ਉਹਨੇ ਦਿੱਤੀ ਉਹ ਨਹੀਂ ਕਹਿੰਦਾ। ਹਾਂ ਨਾ ਕਹਿੰਦਾ ਨਹੀਂ ਮਿਲੂਗੀ, ਪੈਸੇ ਖਾਏ ਵਧਾਉਣ ਲੱਗ ਗਿਆ ਤਾ।
ਹਾਂ, ਮੈਨੂੰ ਹੁਣ ਵੀ ਫੋਨ ਆਉਂਦੇ ਆ ਬਾਬੂ ਦੇ।
ਹਾਂ ਅੱਛਾ
ਮੇਰਾ ਨੰਬਰ ਸੇਵ ਕਰਿਆ, ਮੈਂ 10,000 ਛੱਡੀ ਪਕਾਤੀ ਉਹਦੀ ਕਿ ਆਪਾਂ ਜਿਹਦੀ ਗੱਲ ਹੁੰਦੀ ਸੀ ਅਗਲੇ ਦੇ ਸਿੱਧੇ ਉਹਨਾਂ ਦੇ ਅਕਾਊਂਟ ਵਿੱਚ ਪੈਸੇ ਪਾਈ ਗਏ, ਜਿੰਨੀ ਬੁਕਿੰਗ ਹੋਈ ਆ ਜਾਂ ਛੱਟੀ ਦਿੱਤੀ ਆ ਜਾਂ ਛੱਟੀ ਦੇ ਉਹਨਾਂ ਸਿੱਧੇ।
ਅੱਛਾ। ਹੂੰ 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 ਹੂੰ
ਅਗਲੇ ਆਪਣੀ ਆਪ ਲੈ ਕੇ ਗਏ ਆ। ਇੱਕ ਬਾਈ ਸੁਖਪਾਲ ਦੀ ਸਾਨੂੰ ਜਾ ਕੇ ਲਾਉਣੀਆਂ ਪਈਆਂ। ਉਹ ਚਲੋ ਉਹਨੇ ਇੱਕ ਗੱਲ ਹੋਈ ਵੀ ਸੀ, ਉਹ ਕਹਿੰਦਾ ਮਾਸੜ ਤੁਹਾਨੂੰ ਲਾਉਣੀਆਂ ਪੈਣੀਆਂ ਜੇ ਕਣਕ ਵੱਢ ਹੋਊਗੀ, ਮੈਂ ਗੱਲਬਾਤ ਕਰੂੰਗਾ।
ਹਾਂ
ਚਲੋ ਗੱਲਬਾਤ ਉਹਨਾਂ ਦੀ ਹੋ ਗਈ ਵੀ ਅਸੀਂ ਲਾਇਆ ਛੱਟੀ ਵੀ 700 ਬੁੱਕ ਕਰਾਈ ਵੀ ਦੀ, ਜਗ੍ਹਾ ਥੋੜ੍ਹੀ ਜਿਹੀ ਬਾਈ ਦੀ ਘੱਟ ਤੀ।
ਹੂੰ। ਉਹ ਚੱਲ ਗਈਆਂ ਸਾਰੀਆਂ ਜਿਹੜੀਆਂ।
ਬਹੁਤ ਕੰਮ ਦੇ ਚੱਲੇ, ਨਾਲੇ ਕਿਸੇ ਨੇ ਪਾਣੀ ਨਹੀਂ ਪਾਇਆ, ਦੇਖ ਲੈ ਜਾਤੇ ਲਾਤੀਆਂ, ਮੀਂਹ ਪਿਆ ਜਿਹੜੇ ਪਿਆ।
ਇਹ ਤਾਂ ਐ ਉਹ ਨਾਲੇ ਜਿਹੜੀ ਕਹਿੰਦੇ ਵੀ ਚੀਜ਼ ਜ਼ਿਆਦਾ ਸਾਂਭਦੀ ਉਹ ਨਹੀਂ ਹੁੰਦੀ।
ਹਾਂ, ਉਹ ਕਹਿੰਦਾ ਇੱਕ ਜਿਹੜੇ ਪਾਸੇ ਕੋਠੀ ਪਈ ਵੀ ਆ ਉਧਰਲੇ ਪਾਸੇ ਤੇ ਥੋੜਾ ਜਿਹਾ ਜਿਕਣਾ ਸੇਕ ਲੱਗਿਆ ਹੁੰਦਾ, ਬੂਟੇ ਪੰਜ ਸੱਤ ਕਾਂ ਆਏ ਆ ਵੀ ਕਹਿੰਦਾ ਤਾਂ ਕੰਧ ਕੁੰਧ ਸੇਕ।
ਹਾਂ ਅੱਛਾ।
ਮੈਂ ਕਿਹਾ ਕੰਧ ਦਾ ਸੇਕ ਕੁਛ ਨਹੀਂ ਹੁੰਦਾ, ਕਿਸੇ ਨੇ ਜਾ ਕੇ ਬਘਿਆੜੀ ਜੀ ਖੜੀ ਤੀ ਇੱਕ ਬੇਲ ਜੀ ਹੋਰੇ ਆ ਤਾਂ ਉਹਨੂੰ ਅੱਗ ਉੱਗ ਲਾਈ ਹੋਣੀ ਹੈ ਵੀ ਉਹਦਾ ਫਰਕ ਪੈ ਜਾਂਦਾ, ਜਾਂ ਬੰਦਾ ਹੈ ਨਹੀਂ ਕੋਲ ਫੇਰ ਨਹੀਂ ਪਤਾ ਲੱਗਦਾ ਹੈਗਾ।
ਹੂੰ ਹੂੰ। ਅੱਗ ਉੱਗ ਲਾਤੀ ਹੋਣੀ ਆ। ਇੱਕ ਆਹ ਦੇਖ ਯਾਰ, ਆਹ ਨਾ ਜਿਹੜੀ ਲਾਈਨ ਹੈ ਨਾ ਦੀ, ਇਹ ਪੀਲੀ ਪੀਲੀ ਜਿਹੀ ਹੋਈ ਜਾਂਦੀ ਆ।
ਆਹ ਲਾਈਨ ਯਾਰ ਬੂਟੇ ਚੱਲੇ ਵੀ ਨਹੀਂ ਹੋਏ ਜੇ।
ਹਾਂ ਆਹ ਦੇ।
ਹਾਂ, ਆਹ ਦੇਖ, ਆਹ ਚੀਜ਼ ਖਰਾਬ ਹੋ ਜਾਂਦੀ ਹੈ,
ਹਾਂ
ਇਹ ਲਾਈਨ ਚੱਲੀ ਨਹੀਂ ਹੈਗੀ। ਆ ਤਾਂ ਉਹ ਗੜਬੜ ਹੈ ਇਹਦੇ ਪਰ। ਆ ਤਾਂ ਫਿਰ ਨਾ ਜਿਹੜੀ ਸਪਰੇਅ ਕਰ ਦਿੰਦੇ ਆਪਾਂ ਡੌਲਾਂ ਵਾਲੀ ਕਰਦੀ, ਅਸਰ ਤਾਂ ਕਰਦੀ, ਆਪਾਂ ਕਹਿੰਦੇ ਬੂਟੇ ਨੂੰ ਅਸਰ ਨਹੀਂ ਕਰਦੀ, ਕਰਦੀ ਆ।
ਆ ਉਹ ਕਰਤੀ ਓਏ।
ਉਹ ਬੂਟੇ ਦੇ ਲੈ ਵਿੱਚ ਕਾਲੇ ਪਏ ਰੰਗ ਉਹਨਾਂ ਦਾ।
ਗੰਨੇ ਵਾਲੀ ਸਪਰੇਅ ਇਹੋ ਜਿਹੀ ਜਿਹੜੀ ਕਿ ਪਾਣੀ ਲਾਏ ਤੇ ਬਾਅਦ ਕਰਦੀ ਵਾ ਸਰ।
ਹਾਂ, ਅਸਰ ਤਾਂ ਹੁੰਦਾ ਬਾਈ ਬੂਟੇ ਬਾਰੇ ਇੱਕ ਵਾਰ।
ਹੂੰ
ਤੇ ਹੁਣ ਫਰਕ ਦੇਖ ਲੈ, ਆਹ ਬੂਟਾ ਤੇਰੇ ਸਾਹਮਣੇ ਕਿੱਥੇ ਚੱਲਿਆ ਵੇ ਹੈ, ਆਹ ਬੂਟਾ ਕਿੱਥੇ ਖੜਾ ਹਲੇ।
ਹਾਂ
ਇਹ ਛਟੀ ਵੀ ਬਹੁਤ ਛੋਟੀ ਲਾਈ ਤੀ, ਉਹ ਛਟੀ ਬਹੁਤ ਛੋਟੀ ਲਾਈ ਤੀ, ਬਹੁਤ ਕਮ ਦੀ ਚੱਲੀ ਆ।
ਹਾਂ,
ਚਲੋ ਤਜਰਬਾ ਤਾਂ ਇਹਨਾਂ ਹਾਂ, ਸਰੋਂ ਬੜੀ ਲੱਗਦੀ ਸੀ ਹਲੇ ਛਟੀ ਨਾਲ ਤੇ ਕੋਈ ਕੋਈ ਡੱਕਾ ਦਿਖਦਾ ਤਾ।
ਇਹਨਾਂ ਨੇ ਸਰੋਂ 'ਚ ਪਤਾ ਨਹੀਂ ਤਾਂ ਲੱਗਦਾ ਵੀ ਛਟੀ ਖੜੀ ਆ ਵਿੱਚ। ਹਾਂ, ਸਰੋਂ ਬੜੀ ਦੀ। ਹੂੰ।
ਅੱਛਾ, ਗੰਨਾ ਵੀ ਇਹਦਾ ਆਗ ਪੀਲੇ ਹੋਏ ਵੇ,
ਇਹ ਮੈਨੂੰ ਲੱਗਦਾ ਇਹਨਾਂ ਨੇ
ਇਹ ਕੋਈ ਸਪਰੇਅ ਦਾ ਫਰਕ ਆ, ਪੱਤੇ ਪੀਲੇ ਹੋਏ ਵੇ ਸਾਰੇ।
ਸਪਰੇਆਂ ਕਰਾਈਆਂ ਨਾ ਦੋ ਤਿੰਨ ਬੜੇ ਪੰਪ ਨਾਲ ਸਪਰੇਅ ਤੇ।
ਬਸ ਉਹਦਾ ਹੀ ਫਰਕ ਆ ਉਹਦਾ। ਹੁਣ ਆਹ ਤੇਰਾ ਵੀ ਗੰਨਾ ਖੜਾ, ਇਹ ਵੀ ਗੰਨਾ ਖੜਾ, ਬਹੁਤ ਫਰਕ ਗੰਨੇ ਦਾ।
ਹਾਂ, ਇਹ ਮਾਸੜ ਦੇਖ, ਇਹ ਹੈਗਾ ਬਈ ਸਰੋਂ ਵਾਲਾ ਗੰਨਾ ਹੈ, ਉਹ ਮੈਂ ਬੀਜਿਆ ਪਿਆ ਫਰਵਰੀ 'ਚ।
ਜਵੀ ਵਾਲੇ, ਜਵੀ ਵਾਲੇ ਚ ਵੀ ਇਹ ਜਵੀ ਵਾਲੇ ਚ ਫਰਕ ਹੈ।
ਹਾਂ, ਜੱਬੀ ਵਾਲੇ 'ਚ।
ਅਸਲ ਦੂਈ ਹੈ ਜਿਹੜੀ ਹੁਣ ਕਣਕ ਵਾਲਾ ਗੰਨਾ ਵੀ, ਕਣਕ ਵੀ ਗੰਨੇ ਦਬਾਉਂਦੀ ਹੈ, ਸਰੋਂ ਵੀ ਨਿਚੋੜਦੀ ਯਾਰ, ਫਰਕ ਤਾਂ ਹੈਗਾ, ਤਾਕਤ ਖਾਂਦੀ ਉਹ ਫਾਲਤੂ ਇਹਦਾ।
ਹਾਂ, ਸਰੋਂ ਜ਼ਿਆਦਾ ਨਿਚੋੜਦੀ ਆ, ਲੈ ਆ ਗਈ ਧੁੱਪ। ਹਾਂ ਹੂੰ। ਹੋਰ ਹੋਰ ਉਹ ਆ ਗਏ, ਉਹ ਦੇਖ ਲਦਾ।
ਆਹ ਆ ਗਏ ਯਾਰ, ਫਾਹਾ ਵੜਦੇ ਹੁੰਦੇ, ਚੱਲ ਇਹਨਾਂ ਦਾ ਤਜਰਬਾ।
ਹੂੰ ਤੇ ਯਾਰ ਬਾ ਜਿਹਦਾ ਕੰਮ ਆ ਤਾਂ ਹੀ ਤਾਂ ਕਹਿੰਦੇ ਉਹਨੂੰ ਸੱਜੇ।
ਆ ਗਏ, ਆ ਗਏ, ਬਸ ਨੇੜੇ ਹੀ ਆ ਗਏ।
ਚਲੋ ਠੀਕ ਆ ਜੀ।
ਆਹ ਕਿਹੜਾ ਬੀਜ ਆ ਤੇਰਾ?
ਇਹ 26 ਜੀ
ਛੱਬੀ ਚੱਲਿਆ ਵਾ, ਠੀਕ ਹੈ।
ਅਜੇ ਪਾਉਣਾ ਹੁਣ ਦਵਾਈ ਲਿਆ ਕੇ।
ਹਾਂ, ਇਹਦਾ ਪਾਣੀ ਪੂਣੀ ਘਟਾ ਥੋੜਾ ਜਿਹਾ,
ਪਾਣੀ ਮਾਸੜ ਤੇ ਸੁੱਕਦਾ ਹੀ ਨਹੀਂ ਹੈ ਇਹਦਾ।
ਸਕਾ ਨਾ ਪਾਣੀ ਦਾ ਪਾ ਨਾ ਆਉਣ ਇਹਦੇ 'ਚ।
ਹੂੰ
ਮਾੜੀ ਜਿਹੀ ਹਵਾ ਲੱਗੇ ਤੇ ਬੂਟਾ ਚੱਲਦਾ। ਮੇਰੇ ਬਾਸਮਤੀ ਜਿਹੜੀ ਮੈਂ ਬੀਜੀ ਦੀ, ਪਾਣੀ ਗੱਲ ਸਮਝਾ ਪੱਤਾ ਲਾ ਕੇ ਮਰਦੀ ਦੀ।
ਹੂੰ।
ਮੈਂ ਜਾਂ ਹੁਣ ਪਾਣੀ ਸਕਾਇਆ, ਹੁਣ ਜੜ ਤੇ ਬਹੁਤ ਫੁੱਟਣ ਲੱਗੀ ਵੀ ਹੈ।
ਅੱਛਾ, ਸੁਕਾ ਦਿੰਦੇ ਆ।
ਹਾਂ, ਹੁਣ ਮੈਂ ਕੱਲ ਨੂੰ ਮਾੜਾ ਮੋਟਾ ਲਾਉਣਾ ਫੇਰ ਛੱਡ
ਇੱਕ ਹੋਰ ਆ, ਅੱਗੇ ਤਾਂ ਨਹੀਂ ਇੱਧਰ ਨੂੰ ਪਾਣੀ ਜਾਈ ਜਾਂਦਾ, ਨਿਕਲ ਜਾਂਦਾ। ਹੁਣ ਆ ਲਿਫਾਫੇ ਕਰਕੇ ਸਾਲਾ ਬੂੰਦ ਵੀ ਨਹੀਂ ਜਾਂਦੀ।
ਹਾਂ ਲੈ ਹੁਣ ਤਾਂ ਵੀ ਜਾਣੇ, ਹੁਣ ਕਿੱਥੇ ਜਾਣਾ ਤਾਂ ਕੱਢਣਾ ਪੈਣਾ ਹੈ।
ਹਾਂ
ਉਧਰ ਵੀ ਲਫਾਫਾ ਲੱਗਿਆ ਤੇਰਾ।
ਹੋਰ ਇਹ ਤਾਂ ਜਾਊ ਕਿੱਧਰ ਨੂੰ ਜਾਊ
ਨਾ ਨਾ, ਠੀਕ ਹੈ।
ਹੈ।
ਹੁਣ ਮੈਂ ਵੀ ਵਹਾਂ ਕੱਕਣ ਦਾ ਕਰਿਆ, ਫਿਰ ਜਾ ਕੇ ਪਾਉਂਦੇ ਬਜਰੀ ਬੁਜਰੀ।
ਆਹੋ
ਸਵੇਰ ਦੀ ਦਿਲੇ ਦਿਹਾੜੀ ਉਹ ਲੰਘ ਗਈ, ਗੱਲ ਨਹੀਂ ਕੋਈ ਬਾਤ ਨਹੀਂ। ਉਹ
ਤਾਂ ਹੀ ਤਾਂ ਕਹਿੰਦੇ ਵੀ ਨਵੀਂ ਲੈਂਥ ਪਾਉਣੀ ਸੌਖੀ ਆ।
ਨਵੀਂ ਲੈਂਥ ਪਾਉਣੀ ਸੌਖੀ ਆ।
ਹਾਂ।
ਨਾ ਇੱਕ ਬੈਠਣ ਨੂੰ ਜਗ੍ਹਾ ਨਹੀਂ ਅਸੀਂ ਪੂਰੀ ਪੜਦੇ, ਥੋੜੀ ਜਿਹੀ ਪੜਦੇ, ਉਹ ਬੰਦਾ ਧੱਕੇ ਮੁੱਕੀ ਜਗ੍ਹਾ ਬੈਠਾ, ਇੱਕ ਬੰਦਾ ਬੈਠਾ ਵਿੱਚ, ਇੱਕ ਦਾ ਕੰਮ ਨਹੀਂ ਹੈਗਾ।
ਹਾਂ, ਧੱਕੇ ਮੁੱਕੀ। ਹੂੰ, ਕੰਮ ਦੋ ਦਾ ਏ।
ਹੁਣ ਉੱਪਰ ਟੂਬਲ ਵੇਟ ਹੁੰਦੀ ਹੈ, ਚਾਚਾ ਥੱਲੇ ਟੂਬਲ ਵੇਟਦਾ, ਉਹ ਰੱਸੀ ਨੂੰ ਗੱਠ ਦੇਣੀ ਜਿਹੜੀ, ਉਹ ਉੱਪਰ ਉਂਗਲੀ ਰੱਖਣ ਸਰਬਜੀਤ ਬਾੜਿਆ ਵਿੱਚ, ਉਹ ਚਾਚੇ ਦੇ ਉੱਪਰ ਕੋਢਾ ਹੋਇਆ ਬਹਿੰਦਾ।
ਹੂੰ,
ਬਹੁਤ ਬੁਰਾ ਹਾਲ ਹੋਇਆ ਉੱਥੇ। ਇੱਕ ਉੱਥੇ ਲਾਈਟ ਹਲੇ ਮਹਾ ਇਹਨੂੰ ਕਾ ਤਾਂ ਕੱਲ ਨੂੰ ਛੇੜ ਦੇਣ, ਕੱਲ ਨੂੰ ਕਨੈਕਸ਼ਨ ਹੋ ਜਾਣਾ, ਮਹਾ ਪੱਖਾ ਪੁੱਖਾ ਲੱਗ ਜਾਂਦਾ ਉਹਦੇ।
ਪੱਖਾ ਲਾ ਲੈਂਦੇ ਆ।
ਹਾਂ, ਉੱਥੇ ਦਾ ਪੜਦਾ ਮਾਰਦੀ ਇੱਕ ਮੋਟਰ ਦੀ ਓਟ ਓਲਾ ਜਿਹੜੀ ਹਵਾ ਤੇ ਉਹ ਵੀ ਨਹੀਂ ਹੈਗੀ।
ਹੂੰ,
ਇਹੋ ਜਿਹੇ ਕੰਮ ਹੋਵੇ। ਮੈਂ ਤਾਂ ਹੁਣ ਨਿਕਲਿਆ, ਮਹਾ ਕੱਖਣ ਦਾ ਕਰਿਆ ਵਾਂ, ਮਹਾ ਬਜਰੀ ਭਾਈ ਫਿਰ ਪਾਉਂਦਾ ਸ਼ਾਮ ਨੂੰ ਪਾ ਦੂੰਗੇ।
ਆਹੋ ਆਹੋ, ਸ਼ਾਮ ਨੂੰ ਪਾ ਦੀ। ਹੂੰ, ਚਲੋ ਠੀਕ ਆ ਜੀ।